ਕਪਤਾਨ ਦੀ ਆਈ ਡਾਇਟ, ਭਾਈ ਫੜਾ ਕੇ ਗਿਆ, ਭੱਜ ਕੇ ਛਾਲ ਮਾਰ ਕੇ ਬੈੱਡ ਤੇ ਆ ਗਿਆ। ਡਾਇਟ ਆ ਗਈ, ਮਗਰ ਮਗਰ ਭੱਜਿਆ ਬਿਊਟੀ ਦੇ। ਕਾਕੂ ਹਾਏ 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 ਹਾਏ, ਕਪਤਾਨ ਆ ਲੈ, ਆ ਗਈ ਡਾਇਟ, ਆ ਲੈ ਆ ਲੈ, ਆ ਦੇਖੀ ਆ ਗਈ। ਚਲੋ ਪਾਈਏ, ਚਲੋ ਜੀ ਪਾਉਨੇ ਆਪਾਂ। ਬਾਹਲਾ ਭੈੜਾ ਇਹ, ਖਾਂਦਾ ਨਹੀਂ ਇਹ ਤੋਂ ਬਿਨਾਂ ਕੁਛ ਵੀ। ਚੱਲ ਪਾਵਾਂ, ਆ ਜਾ। ਸੁਮਨ ਭੈਣ ਪਤਾ ਲੈਣ ਆਈ ਆ, ਨਾਲੇ ਕਮੇਟੀ ਹਿਸਾਬ ਕਰਨ ਆਈ ਆ।
ਮੇਰੀ ਸੁਣੋ, ਮੈਂ ਨਾ ਲੰਚ ਆ ਜੀ, ਮੈਂ ਨਾ ਇਹ ਚਾਰ ਵਜੇ
ਬਿਮਾਰ ਹੋ ਗਈ ਸਾਡੀ ਭੈਣ।
ਤੇ
ਜਾਣਾ ਫਿਰ ਲਾਗੇ
ਇਹਨੂੰ ਟਾਈਫਾਇਡ ਬੜਾ ਹੁੰਦਾ, ਇਹਨੂੰ ਕਿਹਾ ਝ- ਝਾੜਾ ਪਵਾ ਲੈ ਟਾਈਫਾਇਡ ਦਾ।
ਰਮਨ ਮੇਰੀ ਖਿਚੜੀ ਬਣਾਉਣ ਆਈ ਆ ਤੇ ਮਾਸਟਰ ਜੀ ਨੇ ਦਲੀਆ ਬਣਾ ਕੇ ਦਿੱਤਾ। ਤੇ ਬਹੁਤ ਜ਼ਿਆਦਾ ਟਾਈਫਾਇਡ ਹੋਇਆ ਪਿਆ ਗਾ ਤੇ ਵਿਚਾਰੀਆਂ ਮੇਰਾ ਪਤਾ ਲੈਣ ਆਈਆਂ, ਰੱਬ ਭਲਾ ਕਰੇ ਇਹਨਾਂ ਦਾ। ਕਮੇਟੀਆਂ ਦੇ ਕਢਾਵਾਂਗੇ, ਟੈਨਸ਼ਨ ਨਾ ਲਓ, ਤੁਹਾਡੀ ਕਮੇਟੀ ਤੇ ਕਿੱਕ ਮਿਲੂਗੀ, ਠੀਕ ਆ? ਕੋਈ ਨਹੀਂ, ਹਾਲਾਤ ਕਿਸੇ ਦੇ ਕਈ ਵਾਰੀ ਖਰਾਬ ਹੋ ਜਾਂਦੇ ਆ। ਆਪਣੇ ਮੈਂਬਰ ਕਿਤੇ ਨਹੀਂ ਜਾਂਦੇ ਹੈਗੇ, ਦੇਣਗੇ।
ਹਾਲਾਤਾਂ ਦੇ ਨਾਲ ਹੀ ਆ, ਉਹ ਤਾਂ ਹੈਗਾ ਹੀ ਆ।
ਇੱਕ ਦੋ ਮੈਂਬਰ ਬਿਮਾਰ ਬਮੂਰ ਹੋ ਗਏ, ਬਾਹਰ ਬੂਰ ਚਲੇ ਗਏ ਨਾ, ਉਸ ਕਰਕੇ ਦਿੱਕਤ ਆ ਗਈ ਥੋੜੀ ਜਿਹੀ। ਤੇ ਸਾਡੇ ਮੈਂਬਰ ਵਧੀਆ ਨੇ, ਕੋਈ ਗੱਲ ਨਹੀਂ। ਤੇ ਦੇਖੋ ਵਿਚਾਰੀ ਮੇਰਾ ਪਤਾ ਲੈਣ ਆਈ ਹੈ। ਕਪਤਾਨ ਮੇਰਾ ਸਭ ਤੋਂ ਵੱਧ ਪਤਾ ਲੈਂਦਾ ਗਾ। ਹੁਣ ਰਮਨ ਖਿਚੜੀ ਬਣਾਊਗੀ, ਬਿਊਟੀ ਸਬਜ਼ੀ ਲੈਣ ਗਈ ਆ, ਫਰੂਟ ਲੈਣ ਗਈ ਆ।
ਉਹ ਇਹ ਤਾਂ ਮੁੱਠੀਆਂ ਭਰਦਾ ਵਾ।
ਉਹ ਕਹਿੰਦੀ ਮੈਂ ਭੜਥਾ ਬਣਾਉਂਗੀ ਮੰਮੀ। ਅੱਜ ਭੜਥਾ ਦਿਖਾਵਾਂਗੇ ਤੁਹਾਨੂੰ ਬਿਊਟੀ ਦਾ ਕਿਵੇਂ ਬਣਾਉਂਦੀ ਹੈਗੀ। ਤੇ ਬਹਿ ਜਾ ਕਰ ਇੱਧਰ ਹੀ ਬਹਿ ਜਾ, ਲੰਘਣਾ ਲੰਘ ਜਾ, ਕੁਛ ਨਹੀਂ ਹੁੰਦਾ, ਲੰਘ ਜਾ।
ਲੰਘ ਜਾ।
ਬਲੌਗ ਤਾਂ ਹੀ ਹੁੰਦਾ, ਲੰਘਣਾ ਲੰਘਣਾ ਹੀ ਚੱਲਦਾ ਰਹਿੰਦਾ। ਤੇ ਬਈ ਮੈਂ ਕੱਲ ਦਵਾਈ ਲਿਆਈ ਸੀ, ਮੈਨੂੰ ਥੋੜਾ ਜਿਹਾ ਫਰਕ ਆ। ਕੱਲ ਤੇ ਜਿਵੇਂ ਆਕਸੀਜਨ ਦੀ ਕਮੀ ਹੁੰਦੀ ਐ ਹੁੰਦਾ ਸੀ ਘਰੇ ਆ ਕੇ, ਤੇ ਹੁਣ ਸੈੱਟ ਆ। ਪੰਜ ਦਿਨ ਦੀ ਦਵਾਈ ਦਿੱਤੀ ਆ। ਲੈ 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 ਲੈ, ਬਿਊਟੀ ਲੈ ਆਈ ਹੈ, ਬਿਊਟੀ ਦਾ ਪਾਰਸਲ ਵੀ ਆ ਗਿਆ। ਕਟਿੰਗ ਕਰਾਈ ਬਿਊਟੀ?
ਕਟਿੰਗ ਤਾਂ ਹੋਈ ਨਹੀਂ, ਮੁੰਡਾ ਹੀ ਹੈ ਨਹੀਂ ਸੀਗਾ।
ਕਿਉਂ?
ਫਿਰ ਮੈਂ ਹਾਈਡਰਾ ਫੇਸ਼ੀਅਲ ਹਾਈਡਰਾ ਫੇਸ਼ੀਅਲ
ਲੈ ਤੇ ਐਡੇ ਛੇਤੀ ਲਾ ਰੱਖੀ ਮਾੜਾ ਜਿਹਾ ਹਾਈਡਰਾ ਫੇਸ਼ੀਅਲ ਕਰਾ ਕੇ ਆਈ ਆ, ਬਲੌਗ ਬਣ ਜਾਂਦਾ ਬਾਲਾ ਚੱਲਦਾ ਸਾਡੇ ਜਵਾਕ ਬਲੌਗ ਤੇ ਕਹਿਣਾ ਮੰਮੀ ਤੇ
ਇਹ ਕਿੱਥੋਂ ਕਰਾਇਆ ਹਾਈਡਰਾ ਫੇਸ਼ੀਅਲ?
ਇਹ ਆਪਣੇ ਇੱਥੇ
ਗਲੈਮ ਅਪ ਹਨਾ।
ਅੱਛਾ, ਕਿੰਨੇ ਪੈਸੇ ਲੈਂਦੇ ਆ?
ਪੰਦਰਾਂ ਸੌ।
ਠੀਕ ਹੈ। ਤੇ ਸ਼ਾਇਦ ਸਾਜ਼ ਵਾਲੇ ਵੀ ਸੀ ਇੱਕ, ਉਹ ਉਹਨਾਂ ਦਾ ਕਿਵੇਂ ਆ?
रोजाना दाल चावल खाने से कौन
ਬਿਊਟੀ ਕਟਾਉਣ ਦਾ ਬਾਲ ਗਈ ਸੀ, ਕਰਾਈ ਹਾਈਡਰਾ ਫੇਸ਼ੀਅਲ।
ਸ਼ਾਇਦ ਸਾਜ਼ ਵਾਲੇ।
ਚਲੋ ਕੋਈ ਨੀ, ਕਰਾ ਲੈਂਦਾ। ਪਾਰਸਲ ਦਾ ਪਤਾ ਨੀ ਕੀ ਆਇਆ ਹੱਚੇ ਦਾ, ਉਹ ਆਏ ਆ ਸਰਟੀਫਿਕੇਟ ਦੇ ਗਿਫਟ ਆਏ ਨੇ। ਖੋਲਾਂਗੇ ਹੁਣ, ਕੱਟ ਦੇ ਬਾਅਦ ਚ ਖੋਲਾਂਗੇ। ਹੁਣ ਵੇਖਿਆ ਐਡੇ ਮਾੜੇ ਆ ਇਹ। ਆਹ ਦੇਖ ਸਰਾਣਾ ਪਿਆ ਰੱਖਿਆ ਸੀ ਚੜੇ ਦਾ ਸੋਫੇ ਤੇ, ਤੇ ਹੁਣ ਤੁਸੀਂ ਐਂ ਦੇਖ ਲਓ ਵੀ ਸਰਾਣੇ ਦੇ ਵਿੱਚ ਅੜ ਕੇ ਲੱਤਾਂ ਥੱਲੇ ਕਿੱਥੇ ਪਿਆ। ਨਹੀਂ ਵੱਜ ਪੈਣਾ ਉੱਥੇ ਹੀ ਹੈ, ਜਿੱਦਾਂ ਵੀ ਥੱਲੇ ਨਹੀਂ ਪੈਣਾ ਮੈਂ। ਡਾਲਰ ਆ ਡਾਲਰ
ਕੰਨ
ਠੀਕ ਹੋ ਕੇ ਪਿਆ ਤਾਂ ਆਹ ਉਹ ਚ ਡਾਈਟ ਜੀ ਗੈਸ ਤੈਨੂੰ ਪਾ ਦੀ, ਖਾਧੀ ਨੀ ਰੋਟੀ ਇਹਨੇ।
ਜਗ੍ਹਾ ਹੀ ਨਹੀਂ ਹੈ। ਮੈਂ ਤਾਂ ਖਾ ਲਾਂ।
ਖਾ ਲਾ ਉਹਨੂੰ ਵਿਚਾਰ ਨੂੰ।
ਖਾਂਦੇ ਹੈ ਨਹੀਂ ਕਿ ਪਿੱਛੇ ਪਿੱਛੇ ਤਰਾਈ ਜਾਂਦੇ।
ਉਹ ਤਾਂ ਮੀਟ ਭਾਲਦੇ ਚੌਵੀ ਘੰਟੇ ਕੰਜਰ, ਕੀ ਕਰੀਏ ਇਹਨਾਂ ਨੂੰ ਹੁਣ।
ਉਹਦੀ ਕੌਲੀ ਸੌਂਦਾ ਸੀ, ਉਹ ਖਾ ਗਿਆ ਅਗਲਾ, ਖਾ ਕੇ ਗਾਂਹ ਹੋਇਆ ਅਗਲਾ। ਕਿੱਧਰ ਗਿਆ ਉਹ? ਪਿਆ ਦੇਖੀ ਕਿਵੇਂ, ਦੇਖ ਲਾ ਵੀ ਮੈਂ ਇੱਥੇ ਹੀ ਪਾਉਂਗਾ, ਉੱਥੇ ਨਹੀਂ ਪੈਣਾ ਕਿਤੇ। ਸ਼ਰਮ ਮੰਨਦਾ ਇਹ ਥੱਲੇ ਪੈਣ 'ਚ। ਹੁਣ ਇੱਥੇ ਹੈਗਾ ਸਰਾਣਾ ਹੈ ਨਹੀਂ ਨਾ ਪਿਆ ਉੱਥੇ, ਤੇ ਉਹ ਪੈ ਗਿਆ ਸੋਫੇ ਤੇ। ਅੱਖ ਬਚਾ ਕੇ ਪਿੱਛੋਂ ਚੜ੍ਹ, ਕਦੇ ਉੱਧਰ ਲਟਕ ਜਾਂਦਾ ਇਹ, ਕਦੇ ਇੱਧਰ ਲਟਕ ਜਾਂਦਾ। ਕੀ ਕਰੀਏ ਇਹਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪੈਣਾ ਸੋਫੇ ਤੇ ਹੀ ਹੈ, ਜੋ ਮਰਜ਼ੀ ਕਰ ਲਓ ਤੁਸੀਂ, ਸੋਫੇ ਤੇ ਹੀ ਪੈਣਾ ਬਈ ਆਪਾਂ। ਤੇ ਅੱਧਾ ਗੱਦੀ ਤੇ ਪਿਆ ਗਾ, ਕਿਉਂਕਿ ਉੱਥੇ ਪਿੱਛੇ ਆਹ ਲੱਗੀ ਪਈ ਹੈ, ਤੇ ਅੱਧਾ ਉੱਤੇ ਪਿਆ। ਸਾਡੇ ਕੁੱਤੇ ਵੀ ਇੰਨੇ ਵਿਗੜੇ ਪਏ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਡਾਲਰ ਅੱਧਾ ਕਿਵੇਂ ਗੱਦੀ ਤੇ, ਉਹ ਤਾਂ ਪੈਂਦਾ ਨਹੀਂ ਗੱਦੀ ਤੇ, ਤੈਨੂੰ ਨੀਂਦ ਨਹੀਂ ਥੱਲੇ? ਕੀ ਕਰਾਂ, ਬਹੁਤ ਤੰਗ ਕਰਦਾ। ਐਡੇ ਕੁੱਤੇ ਸਾਡੇ ਖਰਾਬ ਆ ਨਾ, ਦੱਸ ਬੰਦਿਆਂ ਨੂੰ ਹੀ ਪਰ ਛੱਡੀ ਜਾਂਦੇ ਨੇ ਚਲਾਕੀਆਂ ਦੇ ਵਿੱਚ। ਇਹ ਖੇਡ ਰਿਹਾ ਹੈ, ਆ ਗਿਆ ਆ ਗਿਆ ਆ ਗਿਆ। ਇਹ ਤੈਨੂੰ ਪੈਰ ਦੇ ਦਾ ਬੜਾ ਖ- ਇਹ ਇਹ ਆ ਦੇ, ਉਹ ਭੱਜ ਗਿਆ।
ਪੈਰ ਦੇਖਦੇ।
ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ।
ਅਰੇ ਪੈਰ ਦੇਖ।
ਇਸ ਵੇਲੇ ਮੈਂ ਉਰਵਸ਼ੀ ਨਾਲ ਬਹੁਤ ਖੇਡਦਾ ਇਹ, ਉਹ ਖੜਾਉਂਦੀ ਹੁੰਦੀ ਐ ਇਸ ਵੇਲੇ ਨੂੰ ਥੋੜਾ ਜਿਹਾ। ਹਾਏ ਹਾਏ, ਭੱਜ ਗਿਆ, ਭੱਜ ਗਿਆ ਅੰਦਰ ਭੱਜ ਗਿਆ, ਆ ਗਿਆ। ਆ ਕੱਛੀ ਜਿਹਾ ਮੁੱਦਾ ਮਾਰਦਾ ਇਹ। ਆ ਜਾ ਆ ਜਾ, ਆ ਜਾ। ਆਏ ਹਾਏ ਹਾਏ, ਤਾਂਹੀਓ ਤਾਂ ਸੁਸਤ ਰਹਿੰਦਾ ਨਾ, ਖੜਾਉਂਦਾ ਨਹੀਂ ਕੋਈ। ਦੀ ਆਵਾਜ਼ ਨਿਕਲਣ ਲੱਗ ਗਈ। ਕਪਤਾਨ
ਹਾਏ, ਕਿੰਨਾ ਖਰਾਬ ਆ ਇਹਦੇ ਪੈਰ ਦੇਖਦਾ ਗਾ।
ਥੱਲੋਂ ਦੀ ਵੇਖ, ਥੱਲੋਂ ਦੀ। ਹਾਏ ਹਾਏ ਹਾਏ,
ਥੱਲੇ ਦੇ ਪੈਰ ਦੇਖ ਲੈਂਦਾ ਉਹਦੇ।
ਆ ਜਾ। ਹਾਏ, ਓ, ਓ, ਓ। ਇਹਦਾ ਪਾਣੀ ਪਿਆ, ਪਾਣੀ ਪੀਊਗਾ ਹੁਣ ਇਹ। ਆ ਬਸ ਬਸ ਬਸ, ਆਹ ਕੁਛ ਭਾਲਦਾ ਇਹ। ਆਹ ਆ ਦੇ, ਖਿੱਚ ਗਿਆ, ਖਿੱਚ ਗਿਆ। ਪਿਆ ਫਿਰ ਆਪੇ ਥੱਕ ਕੇ ਸੌਂ ਜੂਗਾ। ਲੈ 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 ਲੈ, ਆ ਕਪਤਾਨ ਨੂੰ ਚਾਹੀਦਾ ਹੈ, ਸੁਸਤ ਹੋਇਆ ਪੈਸੇ ਦਾ ਨਾ ਖੜਾਇਆ ਨਹੀਂ ਦਿੰਦਾ। ਉਰਵਸ਼ੀ ਨੂੰ ਕਹਿ, ਉਹਨੂੰ ਬਿਊਟੀ ਨੂੰ ਕਹਿਣਾ ਰੋਟੀ ਬਣੀ ਪਈ ਆ, ਮੰਮੀ ਨੂੰ ਉਹੀ ਦੇ ਦੇ, ਦੂਜੀ ਨਾ ਬਣਾਈ। ਕਾਕੇ ਆ ਜਾ।